ਬੁਢਲਾਡਾ ਸ਼ਹਿਰ ਦੇ ITI road ਤੇ ਬਣਿਆ ਡਿਵਾਈਡਰ ਹੁਣ ਸਾਫ਼ ਤੌਰ ਤੇ ਲੋਕਾਂ ਲਈ ਖਤਰਾ ਬਣ ਚੁੱਕਿਆ ਹੈ। ਅੱਜ ਲਗਾਤਾਰ ਤੀਸਰੇ ਦਿਨ ਇੱਥੇ ਹਾਦਸਾ ਵਾਪਰਿਆ ਹੈ ਤੇ ਹੈਰਾਨੀ ਦੀ ਗੱਲ ਇਹ ਹੈ ਕਿ ਅੱਜ ਇੱਥੇ ਇੱਕ ਨਹੀਂ ਸਗੋਂ ਦੋ ਗੱਡੀਆਂ ਡਿਵਾਈਡਰ ਨਾਲ ਜਾ ਟਕਰਾਈਆਂ ਨੇ। ਸ਼ਹਿਰ ਵਾਸੀ ਕਈ ਵਾਰ ਪ੍ਰਸ਼ਾਸਨ ਅੱਗੇ ਗੁਹਾਰ ਲਾ ਚੁੱਕੇ ਨੇ ਕਿ ਜਾਂ ਤਾਂ ਇਸ ਡਿਵਾਈਡਰ ਨੂੰ ਇੱਥੋਂ ਹਟਾਇਆ ਜਾਵੇ ਜਾਂ ਫਿਰ ਇੱਥੇ ਚੇਤਾਵਨੀ ਸਾਈਨ ਬੋਰਡ ਅਤੇ ਸਟਰੀਟ ਲਾਈਟਾਂ, ਉਹਨਾਂ ਦਾ ਤੁਰੰਤ ਪ੍ਰਬੰਧ ਕੀਤਾ ਜਾਵੇ, ਪਰ ਇਹਨਾਂ ਸਾਰੀਆਂ ਮੰਗਾਂ ਦੇ ਬਾਵਜੂਦ ਪ੍ਰਸ਼ਾਸਨ ਬਿਲਕੁਲ ਸੁੱਤਾ ਹੋਇਆ ਨਜ਼ਰ ਆ ਰਿਹਾ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਜੇ ਅੱਜ ਵੀ ਧਿਆਨ ਨਾ ਦਿੱਤਾ ਗਿਆ ਤਾਂ ਪ੍ਰਸ਼ਾਸਨ ਸ਼ਾਇਦ ਉਦੋਂ ਹੀ ਜਾਗੇਗਾ ਜਦੋਂ ਇੱਥੇ ਕਿਸੇ ਦੀ ਜਾਨੀ ਘਟਨਾ ਵਾਪਰ ਗਈ। ਹੁਣ ਸਵਾਲ ਇਹ ਹੈ ਕਿ ਹੋਰ ਕਿੰਨੇ ਹਾਦਸਿਆਂ ਤੋਂ ਬਾਅਦ ਇਸ ਖਤਰਨਾਕ ਡਿਵਾਈਡਰ ਵੱਲ ਧਿਆਨ ਦਿੱਤਾ ਜਾਵੇਗਾ।
ਮੈਂ ਕਹਿੰਦਾ ਚਲੋ ਅਸੀਂ ਮੰਨਦੇ ਹਾਂ ਵੀ ਕੱਲ੍ਹ ਐਸਐਚਓ ਸਾਹਿਬ ਕਹਿੰਦੇ ਸੀ ਵੀ ਮੈਂ ਜਲਦੀ ਇਹਦਾ ਹੱਲ ਕਰਾਉਂਗਾ, 24 ਘੰਟੇ ਵੀ ਨਹੀਂ ਹੋਏ, ਦੋ ਗੱਡੀਆਂ ਦਾ ਐਕਸੀਡੈਂਟ ਹੋ ਗਿਆ। ਵੀ ਚਲੋ ਮੰਨਦੇ ਹਾਂ ਵੀ ਜਲਦੀ ਕੋਈ ਹੱਲ ਨਹੀਂ ਹੋ ਸਕਦਾ, ਆਪਾਂ ਟੈਂਪਰੇਰੀ ਕੋਈ ਹੱਲ ਤਾਂ ਕਰ ਸਕਦੇ ਹਾਂ ਨਾ। ਆਪਾਂ ਕਿਸ ਗੱਲ ਦੀ ਉਡੀਕ ਕਰਦੇ ਹਾਂ? ਮੈਂ ਸਿਰਫ ਤੁਹਾਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਬਈ ਜੇ ਇਹਦਾ ਪਰਮਾਨੈਂਟ ਹੱਲ ਕੋਈ 48 ਘੰਟੇ 'ਚ ਹੋਊਗਾ ਤਾਂ ਅੱਜ ਹੀ ਇਹਦਾ ਕੋਈ ਟੈਂਪਰੇਰੀ ਹੱਲ ਕਰ ਦਿਓ, ਤਾਂ ਜੋ ਅੱਜ ਦੇ ਬਾਰਿਸ਼ ਦੇ ਮੌਸਮ
ਜੀ, ਇੱਕ ਅੱਜ ਤੀਜਾ ਦਿਨ ਹੋ ਚੱਲਿਆ। ਆਹ ਦੇਖ ਲਓ ਗੱਡੀ, ਆਹ ਡਿਵਾਈਡਰ 'ਚ ਫੇਰ। ਕੱਲ੍ਹ ਵੀ ਇੱਕ ਗੱਡੀ ਵੱਜੀ ਸੀ, ਪਰਸੋਂ ਇੱਕ ਕੈਂਟਰ ਵੱਜਿਆ ਸੀ ਜਿਹੜਾ ਸਿਲੰਡਰਾਂ ਦਾ ਭਰਿਆ ਹੋਇਆ ਸੀਗਾ। ਅੱਜ ਆਹ ਦੇਖ ਲਓ, ਅੱਜ ਫੇਰ ਇੱਕ ਗੱਡੀ ਜਾਨੀ ਮਾਨੀ ਦਾ ਨੁਕਸਾਨ ਤੋਂ ਬਚ ਗਈ, ਪਰ ਗੱਡੀ ਦਾ ਬਹੁਤ ਨੁਕਸਾਨ ਹੋ ਗਿਆ।
ਸਾਨੂੰ ਤਾਂ ਹਰ ਰੋਜ਼ ਹੁਣ ਸ਼ਰਮ ਆਉਣ ਲੱਗ ਗਈ। ਅਗਲਾ ਕਹਿੰਦਾ ਵੀ ਇਹ ਪੋਲੀਟੀਕਲ ਮੁੱਦਾ ਬਣਾਉਂਦੇ ਆ। ਮੈਨੂੰ ਐ ਲੱਗਦਾ ਵੀ ਇਹ ਅਸੀਂ ਗੱਡੀਆਂ ਮੰਗਾ ਕੇ ਅਸੀਂ ਡਿਵਾਈਡਰ ਤੇ ਅਸੀਂ ਚੜ੍ਹਾ ਦਿੰਦੇ ਆ ਇਹਨਾਂ ਨੂੰ। ਯਾਰ, ਹੈਰਾਨੀ ਦੀ ਗੱਲ ਇਹ ਹੈ, ਇਹ ਘਟਨਾ ਵੀ ਇਹ ਕੋਈ ਮੌਤ ਹੋ ਗਈ, ਉਦੋਂ ਰੋਟੀਆਂ ਸੇਕਣ ਆ ਜਿਓ ਉਹਦੇ। ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਹਰ ਇਦੂੰ ਪਹਿਲਾਂ ਸਰਦਾਨਾ ਜੀ ਇੱਕ ਗੱਡੀ ਪਹਿਲਾਂ ਚੜ੍ਹ ਗਈ ਸੀ ਇੱਥੇ।
ਇਸ ਤੋਂ ਪਹਿਲਾਂ ਵੀ ਚੜ੍ਹੀ ਇੱਕ ਗੱਡੀ?
ਇਸ ਤੋਂ ਪਹਿਲਾਂ ਨਹੀਂ, ਨਹੀਂ, ਉਹ ਰਾਤ ਨੂੰ ਵੀਰੇ 10 ਮਿੰਟ ਪਹਿਲਾਂ ਇੱਕ ਗੱਡੀ ਚੜ੍ਹ ਚੁੱਕੀ ਸੀ ਇੱਥੇ। ਇੱਥੇ ਦੇ ਲੋਕਾਂ ਨੇ, 10-12 ਲੋਕਾਂ ਨੇ ਉਹ ਗੱਡੀ ਤਾਰ ਕੇ ਉਹ ਫੇਰ ਚਲੋ ਇੰਨਾ ਨੁਕਸਾਨ ਨਹੀਂ ਸੀ ਉਹਦਾ, ਉਹ ਭੱਗ ਗਏ ਵਿਚਾਰੇ। ਆ ਹੁਣ ਦੇਖ ਲਓ, ਦੂਜੀ ਵਾਰ ਫੇਰ ਹੋ ਗਿਆ ਐਕਸੀਡੈਂਟ। ਇੱਕ ਦਿਨ 'ਚ ਦੋ ਦੋ ਐਕਸੀਡੈਂਟ ਹੋਈ ਜਾਂਦੇ ਆ। ਇਹਨਾਂ ਨੂੰ ਯਾਰ ਸ਼ਰਮ ਨਹੀਂ ਆਉਂਦੀ? ਮੈਂ ਤਾਂ ਇਹ ਸੋਚੀ ਜਾਂਦਾ, ਜਦੋਂ ਕੋਈ ਮੌਤ ਹੋ ਗਈ, ਉਦੋਂ ਬਾਅਦ ਭਾਈ ਆ ਕੇ ਕਰ ਲਿਓ ਜਿਹੜਾ ਤੁਸੀਂ ਕਰਨਾ ਹੈ। ਹਰ ਰੋਜ਼ ਮਤਲਬ
ਮਹੀਨੇ ਦੇ ਵਿੱਚ 14 ਹੋਏ ਨੇ ਨਰੇਸ਼ ਜੀ।
ਮਹੀਨੇ ਦੇ ਇੱਕ ਮਹੀਨੇ ਦੇ ਵਿੱਚ 14 ਐਕਸੀਡੈਂਟ ਹੋ ਗਏ। ਇਹ ਤਾਂ ਹੈਰਾਨੀ ਦੀ ਗੱਲ ਹੋ ਰਹੀ ਹੈ ਵੀ ਇਹ ਪ੍ਰਸ਼ਾਸਨ ਜਿਹੜਾ